ਜਾਂ ਮਾਤਾ ਦੇ ਵਿਆਹ ਦਾ ਜਿਹੜਾ ਸਮਾਨ ਆ ਦਾਜ ਦਾ ਜੀ, ਇੱਕ ਸੰਦੂਕ, ਇੱਕ ਚਰਖਾ, ਇੱਕ ਟੇਬਲ ਤੇ ਇੱਕ ਬੜਾ ਪਲੰਗ ਤੇ ਦੋ ਕੁਰਸੀਆਂ, ਇਹ 90 ਰੁਪਏ ਦੇ ਆਏ ਵੇ ਆ ਜੀ।
ਹੂੰ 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 ਹੂੰ। ਹੈ ਬੇਬੇ, 90 ਰੁਪਏ ਦੇ ਸਾਰਾ ਸਮਾਨ।
ਹਾਂ ਹਾਂ, ਬਾਬੇ ਤਰਖਾਣ ਨੇ ਬਣਾਏ ਵੇ, ਤਰਖਾਣ ਨੇ ਨਾਲੇ ਸਾਡੇ ਨੇ
ਹਾਂ
ਹਾਂ, ਨਾਂ ਦੱਸਿਆ ਸੀ ਤੁਸੀਂ, ਕਿਆ ਦੱਸਿਆ ਸੀ ਉਹਨਾਂ ਨਾਂ?
ਛੱਜਾ ਸਿੰਘ।
ਛੱਜਾ ਸਿੰਘ ਨੇ 90 ਰੁਪਏ 'ਚ ਬਣਾਇਆ।
ਹਾਂ, 90 ਰੁਪਏ ਜੀ। ਦੇਖੋ ਹੁਣ ਤੱਕ ਸਮਾਨ ਪਿਆ ਉਵੇਂ
ਕਮਾਲ ਦੀ ਗੱਲ ਹੈ। ਹਾਂ।
ਉੱਦਾਂ ਹੀ ਪਿਆ।
ਹਾਲੇ ਵੀ। ਦੇਖੋ 60 ਦਾ ਬਣਿਆ ਹੋਇਆ, ਹੁਣ ਆ ਦੇਖੋ 24
ਹੂੰ।
ਹਾਲਾ ਰਾਤ ਖੇਦੀ ਦੀ ਮੈਂ ਇਹਨੂੰ।
ਚੱਲਦਾ।
ਕਿਆ ਖਰੀਦਦੇ ਸੀਗੇ?
ਇਹਦੇ ਬਾਅਦ
ਮੈਂ ਕਿਹਾ ਤਾਂ ਮੇਰੇ ਚਰਖੇ ਪਰ ਸੰਦੂਕ ਪਰ ਸੁਆ ਕੇ ਰੱਖੀ ਵੀ ਹੈ,
ਸਮਾਨ ਰੱਖਿਆ
ਅੱਛਾ ਅੱਛਾ, ਠੀਕ ਹੈ।
ਤੋੜਨਾ। ਮੈਂ ਕਿਹਾ
ਹਾਂ ਬਸ।
ਹਾਲੇ ਵੀ। ਦੇਖੋ ਸਾਂਭ ਜੇ, ਮੈਂ ਕਹਿੰਦਾ ਹਾਲੇ 100 ਸਾਲ ਹੀ ਜਾਂਦਾ ਜੀ, ਸਾਂਭ ਜਿੰਨਾ ਮਰਜ਼ੀ ਰੱਖ ਲਓ।
ਹਾਂ ਹਾਂ, ਉਹ ਬਿਲਕੁਲ ਠੀਕ ਹੈ।
ਚਲੋ ਇੰਨੇ ਦੇਖੋ 60 90 ਰੁਪਏ ਦਾ ਉਹ ਜ਼ਮਾਨੇ 'ਚ ਆਇਆ ਵਾ। ਦੇਖੋ ਇੰਨਾ ਵਧੀਆ ਉਹ 90 ਰੁਪਏ 'ਚ।
ਹੂੰ ਹੂੰ। ਮਾਤਾ ਜੀ, ਉਹ ਸਾਰਾ ਸਮਾਨ ਸੰਭਾਲ ਕੇ ਰੱਖਿਆ ਹੋਇਆ?
ਵੰਡਦਾ ਬਾਈ ਇਹਨਾਂ ਨੂੰ, ਮੁੰਡੇ ਨੂੰ ਦੇ ਦਿੱਤੇ,
ਹਾਂ, ਹੁਣ ਇਹਨੂੰ ਵੰਡ ਤਾਂ ਗਾ ਬਹੂਆਂ ਨੂੰ।
ਅੱਛਾ, ਵੰਡਤਾ।
ਮੁੰਡੇ ਨੂੰ ਦੇ ਦਿੱਤਾ।
ਹਾਂ ਜੀ, ਜਿਹੜਾ ਸਮਾਨ,
ਆਹ ਦੇਖੋ ਜਸਵੰਤ ਜੀ, ਵੰਡਤਾ ਸਾਰਿਆਂ ਨੂੰ। ਅੱਛਾ
ਹਾਂ,
ਤੇ ਵੰਡਤਾ ਜਿਹੜਾ ਮੇਰੇ ਮੰਗਣੇ ਦੇ ਕਾਂਟੇ ਤੇ ਉਹ ਮੈਂ ਛੋਟੀ ਬਹੂ ਨੂੰ ਪਾਤੇ।
ਪੂਰਾ ਵੰਡ ਕੇ ਜੀ।
ਅੱਛਾ।
ਇੱਕ ਇੱਕ ਫੁੱਲ ਤਾਂ ਇਹਨਾਂ ਦੋਹਾਂ ਬੜੀ ਨੂੰ ਔਰ ਇਹਦੇ ਘਰ ਵਾਲੇ ਇਹਨਾਂ
ਸੱਗੀ ਫੁੱਲ ਕਹਿੰਦੇ ਜਿਹਨੂੰ।
ਹਾਂ ਹਾਂ,
ਨੂੰ ਦੇ।
ਹਾਂ ਹਾਂ,
ਇਹਨਾਂ ਨੂੰ ਦੇ ਤੇ।
ਮੈਂ ਰੱਖਿਆ ਕੁਛ ਨਹੀਂ ਕੋਲ, ਵੰਡ ਤੇ ਮਹਾ ਮਗਰ ਦੇ ਮੰਗਣੇ
ਹਾਂ
ਹੁਣ ਮਾਤਾ ਨੂੰ ਜ਼ਮੀਨ ਹੈ ਜਿਹੜੀ
ਹੀ ਹੈ।
ਹਾਂ।
ਉਹ ਆ ਮਾਤਾ ਨੂੰ ਉਹ ਲੈਣੀ, ਬਾਕੀ ਬਾਅਦ ਦੇ।
ਉਹ ਵੀ ਤੁਹਾਡੇ ਮੈਂ ਬੇਹੱਕੀ ਨਹੀਂ ਕਰੀ, ਉਹ ਵੀ ਤੁਹਾਡੇ ਨਾਲ ਕਰੀ ਜਾਂਦੀ ਜੋ ਕੁਛ ਹੈਗਾ,
ਹਾਂ,
ਅੱਛਾ,
ਹਾਂ
ਮੈਂ ਦੇਈ ਜਾਂਦੀ ਨਾਲ ਦੀ ਨਾਲੇ।
ਨਾਲ ਦੀ ਨਾਲ ਦੇਈ ਜਾਂਦੇ ਆ।
ਨਾਲ ਦੀ ਨਾਲ।
ਹਾਂ
ਹਾਂ, ਇਹਨਾਂ ਦੇ ਨੌ ਕਰਾਤੀ ਵੀ ਹੈ,
ਠੀਕ। ਹੂੰ।
ਹਾਂ।
ਇੰਤਕਾਲੇ ਨਹੀਂ ਚੜੇ ਮਰੀ ਤੇ ਹੁਣ।
<laughs>
ਸਾਡੇ ਬਜ਼ੁਰਗ ਨੇ ਇੱਕ ਕੀਰਤਪੁਰ ਲਈ ਸੀ, ਪਰ ਇੱਕ ਜਾਣ ਦਾ ਇਹਨੂੰ ਕਹਿੰਦੇ ਸਾਡੀਆਂ ਗੱਡੀਆਂ ਉੱਧਰ ਪੈ ਜੂਗੀਆਂ ਕੀ ਗਾਂ ਗਾਂ
ਅੱਛਾ।
ਹਿਮਾਚਲ 'ਚ।
ਹੂੰ ਹੂੰ
ਹਿਮਾਚਲ 'ਚ। ਮੇਰੇ ਨਾਲ ਖਰ ਕਿੰਨੀ ਕੁ ਕਰਾਈ ਵੀ ਤੀ, ਮੈਂ ਤਾਂ ਉਹ ਵੀ ਤਰਾ ਜਾਂਦੀ।
ਹੂੰ ਹੂੰ, ਠੀਕ ਹੈ।
ਮੁੰਡਾ ਗਿਆ ਮੇਰਾ ਛੋਟਾ ਨਾਲ।
ਸੇਵਾ ਸੁਵਾ ਕਰਦੇ ਆ?
ਹਾਂ, ਕਰਦੇ ਐ ਪੂਰਾ
ਧਿਆਨ ਰੱਖਦੇ ਪੂਰਾ?
ਫੁੱਲ ਜੀ ਫੁੱਲ,
ਧਿਆਨ,
ਖਾਣ ਪੀਣ?
ਫੁੱਲ ਜੀ ਪੂਰਾ।
ਖਾਣ ਪੀਣ ਵੀ ਠੀਕ ਹੈ, ਸਭ ਕੁਛ।
ਅੰਬ ਖਾ ਲਏ ਐਤਕੀ?
ਖਾਂਦੀ ਨਹੀਂ ਉਹ।
ਅੰਬ ਖਾਂਦੇ ਨਹੀਂ ਹੈ, ਜੋ ਬੇਬੇ ਚਾਹੁੰਦੀ ਹੈ ਲਿਆ ਕੇ ਦੇ ਦਿੰਦੇ ਆ।
ਹਾਂ ਹਾਂ ਹਾਂ,
ਦਿੰਦੇ ਦਿੰਦੇ ਮੈਨੂੰ ਸਭ ਕੁਝ ਮਿਲਦਾ।
ਹਾਂ ਨਾ, ਠੀਕ ਹੈ, ਤਾਂ ਹੀ ਇਹ ਸਬੂਤ ਹੈ ਤੁਹਾਡੀ ਸਿਹਤਯਾਬੀ ਦਾ, ਜਿਹੜਾ ਸਬੂਤ ਹੈ ਵੀ ਇਹ ਪੂਰਾ ਧਿਆਨ ਰੱਖਦੇ ਆ।
ਨਾ ਨਾ, ਮੇਰੇ ਤੇ ਤਾਂ ਮੇਰਾ ਮੋਹਰਾ ਕੋਈ ਬੋਲਦਾ ਨਹੀਂ।
ਡਰਦੇ ਆ ਤੇ ਸਾਰੇ।
ਅੱਛਾ, ਡਰਦੇ ਸਾਰੇ?
ਹਾਂਜੀ ਹਾਂਜੀ, ਨਾ ਬੋਲਦਾ ਨਹੀਂ, ਬੋਲਦਾ ਨਹੀਂ ਜੀ ਪੂਰਾ।
ਆਹ ਕਹਿੰਦੇ ਮੇਰੇ ਮੂਹਰੇ ਕੋਈ ਬੋਲਦਾ ਨਹੀਂ। ਹਾਂ।
ਅੱਜ ਵੀ ਪੂਰੀ ਕਾਇਮ ਹੈ ਜੀ। ਮਤਲਬ ਜਿਹੜੀ ਗੱਲ ਇਹਨਾਂ ਨੇ ਕਹਿ ਦਿੱਤੀ ਉਹ ਪਰਿਵਾਰ ਦੇ ਵਿੱਚ ਮੰਨੀ ਜਾਊਗੀ,
ਹੂੰ।
ਹਾਂ
ਲੇਕਿਨ ਉਹਦੀ ਵਿਰੋਧਤਾ ਕੋਈ ਨਹੀਂ ਕਰੇਗਾ।
ਇਹ ਪੁਰਾਣੇ ਸਮੇਂ 'ਚ ਇਹ ਹੁਣ ਤੱਕ ਤਾਂ ਹੈ, ਪਰ ਹੁਣ ਬਦਲਾਅ ਹੋ
ਹਾਂ, ਗਾ
ਹਾਂਜੀ ਹਾਂਜੀ,
ਰਿਹਾ ਹੈ ਨਾ।
ਗਾ ਗਾ ਗਾ।
ਅੱਜ ਕੱਲ੍ਹ ਦੇ ਬੱਚੇ ਨਹੀਂ ਜੀ।
ਆਪ ਜ਼ਮੀਨ ਸੀ ਭਾਵੇਂ ਮੈਂ ਕਿਤੇ ਰਵਾਂ, ਤਿੰਨਾਂ ਮੁੰਡਿਆਂ 'ਚ ਤਿੰਨਾਂ ਦਾ ਨਾਂ ਕਰਾਤੀ ਵੀ ਆਪਣੀ,
ਹੂੰ ਹੂੰ
ਹੁਣ ਪੈਸੇ ਮੇਰੇ ਜ਼ਮੀਨ ਦੇ ਸੜਕ ਜਾਈ ਆ ਤੇ
ਤਿੰਨਾਂ ਨੂੰ ਵੰਡ ਤੇ
ਹੂੰ।
ਇਹਨਾਂ ਨੂੰ ਬਰਾਬਰ ਵੰਡਦੇ।
ਠੀਕ ਹੈ, ਠੀਕ ਹੈ।
ਨਾ ਜਾਣਾ ਕੁਛ
ਆ ਥੋੜੇ ਪੈਸੇ ਮੈਨੂੰ ਵੀ ਦੇ ਦੇ ਬੇਬੇ।
ਇਹਨਾਂ ਤੇ ਲਓ ਜਿਹਨਾਂ ਨੂੰ ਦੇ ਦਿੱਤੇ, ਮੈਂ ਤਾਂ ਦੇ ਦਿੱਤੇ ਇਹਨਾਂ ਨੂੰ।
ਉਹਨੇ ਥੋੜੇ ਜਿਹੇ ਮੈਨੂੰ, ਥੋੜਾ ਜਿਹਾ ਕੁਛ, ਉਹ ਕੁਛ ਦੇ ਦਿਓ, 150 ਰੁਪਇਆ ਦੇ ਦਿਓ।
ਤਾਂ ਦੇ ਦੂਗੇ, ਦੇ ਦਿਓ।
ਲੈ 150 ਤਾਂ ਦੇ ਦਿੰਦੀ ਐ, ਇਹ ਤਾਂ ਮੈਂ ਖਾਲੀ ਨਹੀਂ ਹੁੰਦੀ, ਐਨੇ ਤਾਂ ਮੈਂ ਕੋਈ ਖਾਲੀ ਨਹੀਂ ਹੁੰਦੀ,
ਅੱਛਾ, ਹੈਗੇ 150 ਰੁਪਇਆ। ਉਹ ਲੈ, ਕਮਾਲ ਦੀ ਗੱਲ ਹੈ।
ਲੈ ਵੀ ਦੇਖ ਲੈ
ਐ ਨਾ ਕਹੋ
ਪਰਸ ਹੈਗਾ ਹੈਗਾ।
ਦੇਖਿਆ, ਐ ਨਹੀਂ ਬੇਬੇ ਮੁੱਕਰਦੀ ਆ।
ਨਹੀਂ ਨਹੀਂ, ਬਸ ਬੇਬੇ ਬਸ, ਮੈਂ ਤਾਂ ਮਜ਼ਾਕ ਕਰ ਰਿਹਾ ਸੀਗਾ।
ਨਾ, ਐਨੇ ਕੁ ਤਾਂ ਮੈਂ ਹਰਦਮ ਰੱਖਦੀ ਐ, ਕੋਈ ਨਾ।
ਹਾਂ ਠੀਕ ਹੈ, ਹੌਸਲਾ ਪੂਰਾ ਬੇਬੇ ਦਾ।
ਪੂਰਾ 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 ਪੂਰਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਠੀਕ ਹੈ। ਅੱਛਾ ਬੇਬੇ, ਉਹ ਗਹਿਣੇ ਗੁਣੇ ਦਾ ਕਿਆ ਰੇਟ ਹੁੰਦਾ ਸੀ ਪੁਰਾਣੇ ਟਾਈਮ 'ਚ?
ਜਾਤਾ ਹੀ ਹੋਣਾ 100 ਕੁ ਰੁਪਏ ਦੇ ਲਾਗ ਪਾਸ ਤੋਲਾ ਇੱਥੇ ਕੇ ਹੋਣੇ ਆ।
100 ਰੁਪਏ ਤੋਲਾ।
ਅੱਛਾ, ਸੋਨਾ ਕਿੱਥੋਂ ਲੈਂਦੇ ਸੀ ਤੁਸੀਂ?
ਤਖਤਗੜ੍ਹ ਤਾਂ
ਕੌਣ?
ਸੁਨਿਆਰ ਤੇ ਨੌ ਦਾ ਨਹੀਂ ਉਹਨਾਂ ਦਾ ਪਤਾ, ਸਾਡੇ ਸਿਆਣੇ ਲਿਆਉਂਦੇ ਤੇ।
ਨੌ। ਅੱਛਾ, ਤਖਤਗੜ੍ਹ 'ਚ ਹੈਗੇ ਤੇ
ਪੁਰਾਣੇ ਪੁਰਾਣੇ ਆ ਜੀ ਉੱਥੇ ਪੁਰਾਣੇ।
ਹਾਂ
ਸੁਨਿਆਰ
ਹਾਂਜੀ ਹਾਂਜੀ ਹਾਂ, ਅੱਜ ਵੀ
ਜੀ
ਹਾਂ, ਹੈਗੇ ਤੇ
ਹੈਗੇ,
ਅੱਜ ਵੀ ਹੈਗੇ
ਕੁੰਦਲ ਤਾਂ ਇੱਕ ਸੁਨਿਆਰ ਨੋ
ਅੱਜ ਵੀ ਹੈਗੇ ਜੀ।
ਹੈ?
ਕੁੰਦਲ।
ਕੁੰਦਨ।
ਕੁੰਦਨ।
ਹਾਂ, ਕੁੰਦਨ ਲਾਲ।
ਅੱਛਾ, ਕੁੰਦਨ ਲਾਲ ਤੋਂ, ਠੀਕ ਹੈ।
ਹਾਂਜੀ।
ਉਹਦੀ ਦੁਕਾਨ ਤੇ ਗਏ ਤੁਸੀਂ ਕੁੰਦਨ ਦੀ?
ਛੋਟੇ ਹੁੰਦੇ ਆਪਣੇ ਸਿਆਣਿਆਂ ਨਾਲ ਚਲੇ ਜਾਂਦੇ ਤੇ।
ਸਿਆਣੇ ਨਾਲ ਚੱਲੇ। ਰੇਟ ਕਿਆ ਦੱਸਿਆ? 100 ਰੁਪਏ ਹੈ?
100 ਕੇ ਹੋਣਾ ਮਸੀ।
100 ਕੁ ਰੁਪਏ ਹੋਇਆ। ਠੀਕ ਹੈ, ਬੜਾ ਵਧੀਆ ਸੋਨਾ ਹੈ, ਸਸਤਾ ਸੋਨਾ ਸੀ। 1960 ਦੇ ਦੀ ਗੱਲ ਕਰਦੇ ਤੁਸੀਂ, ਹੈ ਨਾ ਜੀ?
ਹਾਂ ਜੀ, ਹਾਂ
1960 ਦੇ ਕਰੀਬ ਇੰਨਾ ਕੁ ਰੇਟ ਸੀਗਾ ਹੈ ਜੀ।
ਹਾਂ,
ਮਸੀ ਇੰਨਾ ਕੁ।
ਹੁਣ ਪਤਾ ਕਿਆ ਰੇਟ ਹੈ?
ਹੁਣ ਤਾਂ ਹੋਣਾ ਚਾਰ ਪੰਜ ਤੇ ਵੀ, ਮੈਂ ਕਿਹਾ 50 ਨੂੰ ਢੁੱਕਿਆ ਵਾ ਹੋਣਾ।
ਨਹੀਂ ਜੀ ਨਹੀਂ, 70 ਵੀ ਟੱਪ ਗਿਆ ਜੀ।
70 ਟੱਪ ਗਿਆ ਜੀ ਹੁਣ।
ਟੱਪ ਕੇ ਹੁਣ ਖਰੀਦਦੇ ਨਹੀਂ, ਪਤਾ ਨਹੀਂ।
ਹਾਂਜੀ, ਹੁਣ ਤਾਂ 70 ਵੀ ਪਾਰ ਕਰ ਗਿਆ ਜੀ।
ਹੂੰ ਹੂੰ
ਹੁਣ ਨਹੀਂ ਖਰੀਦਣ ਦਾ ਰਿਹਾ।
ਮੈਂ ਤਾਂ ਮੇਰੇ ਜਿਹੜੇ ਸੱਸ ਦੇ ਹੱਥਾਂ ਦੇ ਮੇਰੀਆਂ ਦੇ ਮੰਗਣੇ ਨੂੰ ਚੜਾਏ ਤੇ ਮੇਰੀ ਸੱਸ ਨੇ ਟੁੰਬਾਂ ਕਾਂਟੇ ਦੇ ਤੇ ਛੋਟੀ ਨੂੰ ਨਿਸ਼ਾਨੀ, ਇੱਕ ਇੱਕ ਫੁੱਲ ਦੋਹਾਂ ਨੂੰ ਨਾ ਹੁੰਦੇ ਤਾਂ ਬੜੀਆਂ ਨੂੰ ਗੱਭੇ ਦੀ ਆਰਿਆਂ ਨੂੰ ਵੰਡਦਾ।
ਹੂੰ। ਅੱਛਾ। ਹੂੰ।
ਵਾਹਿਗੁਰੂ ਠੀਕ ਹੈ।
ਨੂੰਹਾਂ ਠੀਕ ਹੈ? ਪੁੱਛਦੀਆਂ?
ਪੁੱਛਦੀਆਂ ਪੱਕਾ।
ਪੱਕਾ ਰਿਕਾਰਡ ਕਰ ਲਿਆ ਮੈਂ।
ਆਹੋ ਪੁੱਛਦੀਆਂ।
ਅੱਛਾ, ਠੀਕ ਹੈ, ਠੀਕ ਹੈ। ਕੋਈ ਦਿੱਕਤ ਤਾਂ ਨਹੀਂ ਕੋਈ?
ਨਹੀਂ ਨਹੀਂ।
ਹਾਂ, ਨਹੀਂ ਨਹੀਂ, ਠੀਕ ਹੈ।
ਠੀਕ ਹੈ।
ਬਜ਼ੁਰਗ ਜਿਹੜੇ ਹੈ ਤਾਂ ਹੀ ਕਾਮਯਾਬ ਹੈ।
ਹਾਂਜੀ ਹਾਂਜੀ
ਦੇਖੋ, ਮੈਂ ਇੱਕ ਗੱਲ ਕਹਿਣਾ ਹੁੰਦਾ ਅਕਸਰ ਕਿ ਜਿਹਨਾਂ ਟੱਬਰਾਂ ਦੇ ਵਿੱਚ ਬਜ਼ੁਰਗਾਂ ਦਾ ਧਿਆਨ ਰੱਖਿਆ ਜਾਂਦਾ, ਜੇ ਹੁਣ ਤੁਸੀਂ ਆਪਣੇ ਤੁਹਾਡੇ ਇਹਨਾਂ ਦੀਆਂ ਨੂੰਹਾਂ ਪੁੱਤ ਸਾਰੇ ਧਿਆਨ ਰੱਖ ਰਹੇ, ਤੁਹਾਡਾ ਸਾਰਾ ਪਰਿਵਾਰ ਬੇਬੇ ਦਾ ਪੂਰਾ ਸਿਹਤਯਾਬੀ ਦਾ ਰਾਜ ਜਿਹੜਾ ਇਹੀ ਹੈ, ਇੱਥੋਂ ਹੀ ਪਤਾ ਲੱਗਦਾ।
ਹਾਂਜੀ
ਮੈਂ ਪਿੰਡਾਂ 'ਚ ਜਾ ਕੇ ਵਲੋਗਿੰਗ ਕਰਦਾ ਜੀ, ਪਤਾ ਲੱਗਦਾ ਹੈ। ਸ਼ਹਿਰਾਂ 'ਚ ਰਿਵਾਜ ਕੰਮ ਖਰਾਬ ਹੋ ਗਿਆ।
ਹਾਂਜੀ
ਸ਼ਹਿਰਾਂ 'ਚ ਤਾਂ ਇਹ ਹੋ ਗਿਆ ਕਿ ਬਜ਼ੁਰਗ ਵਿਚਾਰੇ ਇਕੱਲੇ ਇਕੱਲੇ ਟੰਗੇ ਹੋਏ ਆ, ਬਹੁਤ ਬੁਰੀ ਹਾਲਤ ਹੈਗੀ ਹੈ, ਟਾਈਮ ਹੀ ਨਹੀਂ ਹੈ ਲੋਕਾਂ ਕੋਲ।
ਹਾਂਜੀ।
ਇਹ ਤਾਂ ਸਰਪੰਚ ਸਾਹਿਬ ਤੁਸੀਂ ਤਾਂ ਪੂਰਾ ਭਾਈਚਾਰਾ ਰੱਖਿਆ ਹੈ ਪਰਿਵਾਰ ਦੇ ਵਿੱਚ ਵੀ ਆਪਣਾ, ਤੇ ਬੇਬੇ ਸਿਹਤਯਾਬ ਹੈ। ਬੜਾ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ। ਕੋਈ ਹੋਰ ਗੱਲਬਾਤ ਕਰਨਾ ਚਾਹੁੰਦੇ ਬੇਬੇ ਦੀ?
ਪਿੰਡ ਦੇ ਵਿੱਚ ਵੀ ਜੀ ਬਹੁਤ ਸਾਂਝ ਪਿਆਰ ਹੈ ਇਹਨਾਂ ਦੇ ਪਰਿਵਾਰ ਦਾ।
ਹੂੰ ਜੀ।
ਇਹ ਸਰਪੰਚ ਮੈਨੂੰ ਇਹ ਬਣ ਨਹੀਂ ਦਿੰਦੇ।
ਜੇ ਕੋਈ ਵੀ ਪ੍ਰੋਗਰਾਮ ਹੁੰਦਾ, ਕੋਈ ਵੀ ਕੰਮ ਹੁੰਦਾ,
ਸਾਡੇ ਬਾਪੂ ਨੂੰ ਕਹਿੰਦਾ ਸਾਡੇ ਹੋਰ ਕੰਮ ਸੀ ਵੀ ਸਰਪੰਚ ਹੀ ਬਣਨੀ, ਹੁਣ ਧੱਕੇ ਨਾਲ ਬਣਿਆ। ਉਹ ਵੀ ਕਹੀ ਜਾਂਦੀ, ਕਹਿੰਦੀ ਮੇਰੇ ਬੇਤੇ ਬਰਖਲਾਫ ਹੋ ਗਏ ਤਾਂ ਸਰਪੰਚ ਬਣਿਆ, ਕਹਿੰਦੀ ਲੋੜ ਹੀ ਨਹੀਂ ਹੈਗੀ ਪਿੰਡਾਂ 'ਚ।
ਕਿਉਂ ਬੇਬੇ?
ਬਣ ਨਹੀਂ ਸੀ ਦਿੰਦੇ ਇਹ।
ਵੀਰ ਗੱਲ ਸੁਣ, ਬੰਦਾ ਮੈਂ ਉਹ ਕੋਈ ਉਹ ਨਹੀਂ ਹੋ ਜਾ, ਉਹ ਸਰਪੰਚ ਕੰਜਰ ਕੰਜਰ ਕਹਿ ਕੇ ਗਾਲ ਕੱਢ ਕੇ ਗੱਲ ਕਰਦੇ ਆ।
ਹੂੰ ਹੂੰ। ਅੱਛਾ, ਨਹੀਂ ਇਹਨਾਂ ਨੂੰ ਤਾਂ ਨਹੀਂ ਕੱਢਦੇ।
ਨਹੀਂ ਨਾ, ਆਮ
ਉਹ ਪਿੱਛੇ ਰੇਖ ਇਹ ਜਾ ਸੋ ਆ ਰਿਹਾ ਨਹੀਂ ਸਰਪੰਚ ਨੇ ਕੰਜਰ ਨਾਲ
ਆਮ ਮਤਲਬ
ਅੱਛਾ।
ਕਹਾਵਤ ਆ।
ਕਹਾਵਤ।
ਕਹਾਵਤ ਤੌਰ ਤੇ ਵੀ ਮਤਲਬ ਹਰੇਕ ਬੰਦਾ ਕਹਿ ਦਿੰਦਾ,
ਇਹਨਾਂ ਦੇ ਬਾਪ ਦੀ ਆਰਡਰ ਤਾਂ ਵੀ ਮੈਂ ਆਪਣਾ ਮੁੰਡਾ ਕੋਈ ਸਰਪੰਚ ਨਹੀਂ ਬਣਨ ਦੇਣਾ।
ਹੂੰ।
ਇਹ ਯਾਰ ਮੈਂ ਚੱਲ ਗਏ ਵਿਆਹ ਨੂੰ, ਸਾਡੇ ਦੂਏ ਨੂੰ ਕਰ ਲਿਆ ਤਿਆਰ, ਛੋਟੇ ਨੂੰ।
ਅੱਛਾ। ਹੂੰ ਹੂੰ।
ਬੰਦਾ ਮੇਰੇ ਨਾਲ ਇਹ ਨਾਲੇ ਤੱਕ ਬੈਠਾ ਬੈਠਣਾ ਵਿੱਚ ਬੈਠਾ। ਮੈਂ ਕਿਹਾ ਤਾਂ ਹੁਣ ਤਾਂ ਮੇਰੇ ਨਿਆਣੇ ਪੁੱਠੀ ਮੱਤ ਲਾਣੇ, ਕੋਈ ਜ਼ਰੂਰਤ ਨਹੀਂ ਮੈਂ ਮੇਰੇ ਨਿਆਣੇ ਨੂੰ ਕਹਿਣੇ ਦੀ।
ਅੱਛਾ, ਵੀ ਸਰਪੰਚ ਨਹੀਂ ਬਣਨ ਦੇਣਾ।
ਹਾਂ, ਆ ਹੁਣ ਸਾਡਾ ਬਣੇ ਨਾ ਘਰੀਆਂ ਆਏ ਤਾਂ ਪਤਾ ਲੱਗਿਆ।
ਬਣ ਨਹੀਂ ਸੀ ਦਿੰਦੀ ਇਹ।
ਅੱਛਾ, ਬਿਨਾਂ ਦੱਸੇ ਬਣ ਗਏ ਹੈ।
ਹਾਂਜੀ ਹਾਂਜੀ,
ਵੋਟਾਂ ਨਹੀਂ ਨਾ ਪਈਆਂ, ਇੱਕ ਨੇ ਬਣਾਤਾ।
ਹੂੰ।
ਸਹਿਮਤੀ ਨਾਲ, ਸਰਬਸੰਮਤੀ ਨਾਲ, ਸਰਬਸੰਮਤੀ।
ਸਹਿਮਤੀ ਨਾਲ ਫਿਰ, ਜੇ ਸਹਿਮਤੀ ਨਾਲ ਬਣਿਆ ਫਿਰ ਤਾਂ ਠੀਕ ਹੈ।
ਹਾਂ ਹਾਂ,
ਹੂੰ ਹੂੰ
ਪਿੰਡ ਦਾ ਵਿਕਾਸ ਵੀ ਵਧੀਆ ਕਰਿਆ ਜੀ ਇਹਨਾਂ ਨੇ, ਮਤਲਬ ਇਹ ਨਹੀਂ ਹੈਗਾ, ਪਿੰਡ ਦਾ ਵਿਕਾਸ ਵੀ ਵਧੀਆ ਹੋਇਆ।
ਹੂੰ।
ਐਂ ਤਾਂ ਵੀ ਚੱਲ ਕਿਆ ਫਾਇਦਾ ਹੈ ਕਿਸੇ ਬੁਰੀ ਮੰਦੀ 'ਚ ਗੱਲ ਕਰਨੀ ਨੂੰ। ਸਰਪੰਚ ਇਹੋ ਜਿਹਾ, ਸਰਪੰਚ ਇਹੋ ਜਿਹਾ।
ਹੂੰ।
ਹੁਣ ਦੇ ਨਿਆਣੇ ਚੀਜ਼ ਨਹੀਂ ਸਾਂਭਦੇ, ਮੇਰੀਆਂ ਤਾਂ ਉੱਦਾਂ ਹੀ ਪਈਆਂ ਸਾਰੀਆਂ।
ਮੈਂ ਤਾਂ
ਅੱਛਾ।
ਹਾਂ,
ਹਾਂ, ਮੈਂ ਕੱਲ ਸਰਪੰਚ ਸਾਹਿਬ ਤੋਂ ਆਰਡਰ ਲੈ ਲਿਆ ਤਾਂ ਮੈਂ ਕਿਹਾ ਵੀ ਆਹ ਕੰਮ ਅਸੀਂ ਕਰਨਾ, ਕਹਿੰਦਾ ਕਰ ਦਿਓ।
ਹੂੰ। ਠੀਕ ਹੈ।
ਤੁਹਾਡੇ ਆਉਣ ਤੋਂ ਪਹਿਲਾਂ ਫਿੱਟ ਕਰਿਆ ਵਾ ਸੀ ਕੰਮ।
ਬੇਬੇ, ਦੁਨੀਆ ਭਰ ਦੇ ਵਿੱਚ ਲੋਕਾਂ ਨੇ ਤੁਹਾਡੀਆਂ ਗੱਲਾਂ ਸੁਣਨੀਆਂ ਹੈ, ਦੁਨੀਆ 'ਚ, ਕੈਨੇਡਾ ਤੱਕ।
ਚਲੋ ਪਰਮਾਤਮਾ ਬਾਬੇ ਹੀ ਆ ਸਭ ਦੇ ਇਸ ਟਾਈਮ, ਪਰਮਾਤਮਾ ਹੀ ਆ ਬਸ।
ਹੂੰ
ਹਾਂ, ਠੀਕ ਹੈ।
ਕੱਲ੍ਹ ਨੂੰ ਤੁਹਾਨੂੰ ਸੁਣਾ ਦੇਣੀ ਆ ਸ਼ਾਮ ਤੱਕ।
ਕੱਲ੍ਹ ਨੂੰ ਸੁਣਾ ਦੇਣੀ ਆ ਤੁਹਾਨੂੰ।
ਕੋਈ
ਫੋਨ ਆਉਂਗੇ? ਫੋਨ ਰੱਖਿਆ ਵਾ?
ਹੂੰ
ਫੋਨ ਨਹੀਂ ਮੁੰਡੇ ਸੁਨੇਹਾ ਦੇ ਦਿੰਦੇ, ਕਰਾ ਦੇ ਗੱਲ।
ਮੁੰਡਿਆਂ ਕੋਲੇ ਆ,
ਹਾਂ
ਕਰਾ ਦਿੰਦੇ ਆ ਤਾਂ।
ਕਰਾ ਦੇਣੀ, ਕਰਾ ਦੇਣੀ।
ਹਾਂ, ਅੱਛਾ, ਆਹ ਜਿਹੜਾ ਅਸੀਂ ਕੰਮ ਕਰਦੇ ਹਾਂ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਇਹ ਮੈਂ ਬਹੁਤ ਬਜ਼ੁਰਗਾਂ ਨਾਲ ਕਰਦਾ ਹਾਂ।
ਠੀਕ ਹੈ।
ਮਾਤਾ
ਠੀਕ ਹੈ ਇਹ ਗੱਲ?
ਦੇਖੀ ਨੀ, ਮੈਂ ਇੰਨੀ ਬੇਈਮਾਨੀ ਨਹੀਂ ਕਰੀ, ਪੁੱਛ ਲੈ ਇਹਨਾਂ ਨੂੰ। ਮੈਂ ਇੱਕ ਜੇ ਰੱਖੇ ਤਿੰਨੇ, ਰਹਾ ਮੈਂ ਕਿਸੇ ਪਾਸਾ ਤਿੰਨੇ ਹੀ।
ਹਾਂ। ਹੂੰ। ਰਹਾ ਕਿਸੇ ਪਾਸੇ।
ਹਾਂ, ਚੀਜ਼ ਉਨੀ ਓ ਦੇਣੀ ਸਾਰਿਆਂ ਨੂੰ ਇੱਕੋ ਜਿਹੀ।
ਹੂੰ, ਜਿੱਧਰ ਮਰਜ਼ੀ ਰਹੋ, ਤੁਹਾਨੂੰ ਕਿਹੜਾ ਕੋਈ ਨਾ ਹੈ, ਜਿੱਧਰ ਮਰਜ਼ੀ ਚੱਲ ਜਾਓ।
ਉਹ ਮੇਰੀ ਮਰਜ਼ੀ।
ਇੱਕ ਹੋਰ ਵੀ, ਪਹਿਲਾਂ ਤਾਂ ਸਾਨੂੰ ਇਹ ਸਿਖਾਇਆ ਇਹਨਾਂ ਨੇ ਵੀ ਕੋਈ ਡਰਾਈਵਰ ਆ, ਕੋਈ ਲੇਬਰ ਆ, ਕੋਈ ਵੀ ਜਿਹੜੇ ਤੁਸੀਂ ਨੂਣ ਗੱਲ ਰੱਖਣੀ ਤਾਂ ਨੂਣ ਨਾਲ ਦੇਣੀ ਹੈ, ਜੇ ਉਹ ਸਬਜ਼ੀ ਐ ਨਹੀਂ ਦੋ ਪੇਟ ਤੋਂ ਨਹੀਂ ਕਰਨੇ।
ਹਾਂ ਵੀ, ਜੋ ਬਰਾਬਰ ਹੀ ਰੱਖਣਾ, ਜੋ ਤੁਸੀਂ ਖਾਣਾ ਉਹੀ ਤੁਹਾਡੇ EMPLOYEES ਨੇ ਖਾਣਾ।
ਹਾਂ ਉਹ ਹਾਂ ਐ ਨਹੀਂ ਉੱਪਰ ਵਾਲਾ ਦੇਖਦਾ ਸਾਡਾ ਵੀ ਕਿਸੇ ਨੇ ਮਾੜਾ ਨਾ ਲੇਬਰ ਵਾਲੇ ਦਾ ਮਾੜਾ, ਕਿਸੇ ਦਾ ਮਾੜਾ ਨਹੀਂ ਸੋਚਣਾ ਨਾ ਕਰਨਾ, ਰੱਬ ਸਭ ਕੁਝ ਦੇਖਦਾ।
ਜਦੋਂ ਸਰਪੰਚ ਬਣੇ ਆ ਇਹ,
ਹਾਂ
ਹੂੰ
ਇਹਨਾਂ ਨੂੰ ਪਹਿਲਾਂ ਆਰਡਰ ਕਰਤਾ ਵੀ ਪੁੱਤ ਕਿਸੇ ਤੋਂ ਬੁਰਾ ਨਹੀਂ ਪੈਣਾ, ਨਾ ਕਿਸੇ ਦੀ ਮਾੜੀ ਕਰਨੀ ਆ।
ਹੂੰ
ਪਹਿਲਾਂ ਹੀ ਆਰਡਰ ਕਰਤਾ ਸੀ ਮਾਤਾ ਨੇ।
ਹੂੰ। ਬੇਬੇ, ਕੁਛ ਸਬਜ਼ੀ ਸੁਬਜੀ, ਰੋਟੀ, ਰਸੋਈ ਦਾ ਕੰਮ ਕਰ ਲੈਂਦੇ ਹੁਣ ਵੀ?
ਹੁਣ ਨਹੀਂ ਕਰ।
ਪਹਿਲਾਂ ਬਹੁਤ ਸਾਰੇ ਚੁੱਲ੍ਹੇ 'ਤੇ ਰੋਟੀ ਪਕਾਈ 20-20 ਬੰਦੇ ਦੀ,
ਪਹਿਲਾਂ ਵਾਹਿਗੁਰੂ ਦੀ ਕਿਰਪਾ ਸੀ
ਹੂੰ
30-30 ਦੀ।
ਤਾਂ ਵੀ ਆਪਾਂ ਚੱਲ ਪਕਾ ਲਈਏ ਜਾਂ ਟਾਈਮ, ਤਾਂ ਹੁਣ ਕੋਈ ਨਹੀਂ ਕਰਦੀ।
ਲੇਬਰ ਵਾਲੇ ਨਾ ਸਾਡੇ ਜਿਹੜਾ ਹਿਮਾਚਲ ਗੱਡੀ ਜਾਂਦੀ ਭਰਨ ਜਾਂ ਹੋਟਲ ਨਹੀਂ ਤੇ ਹੁੰਦੇ, ਜਾਂ ਉਹਨਾਂ ਨੇ ਕਹਿਣਾ ਬੇਬੇ ਨੂੰ ਸੁਨੇਹਾ ਭੇਜ ਦਿਓ, ਪੰਜ ਬੰਦੇ ਦੀ ਰੋਟੀ 10 ਦੀ ਦੁਪਹਿਰੇ ਨੂੰ, 10 ਦੀ ਗਰਮੀ ਵਿੱਚ ਵੀ।
ਹੂੰ। ਬੇਬੇ, ਅੱਜ ਰੋਟੀ ਖਾ ਕੇ ਜਾਣੀ ਅਸੀਂ ਤੁਹਾਡੇ ਹੱਥ ਦੀ, ਖਿਲਾ ਦੂੰਗੇ?
ਠੀਕ ਹੈ, ਖਾ ਦੂੰਗੇ ਭਾਈ, ਚਾਹੇ ਕਰੋ, ਖਾ ਦਿੰਦੀ ਇੱਥੇ।
ਦਾਲ ਖਾਣੀ, ਉਹ ਮਿੱਸੀ ਦਾਲ।
ਹੁਣ ਦਾਲ ਤਾਂ ਮਿੱਸੀ ਇਕੱਠੀ ਕਰੋ ਭਾਈ।
ਕਿਹੜੀ ਕਿਹੜੀ ਚਾਹੀਦੀ ਹੈ, ਕਿਆ ਕਿਆ ਪਾਉਣਾ ਉਹ ਚ ਮਿੱਸੀ ਦਾਲ ਚ?
ਮਸਰੀ, ਮੂੰਗੀ, ਮਾਂਹ, ਛੋਲੇ।
ਹੂੰ ਹੂੰ ਹੂੰ। ਕਹਿ ਦੋ ਇਹਨਾਂ ਨੂੰ ਲਿਆਉਣ, ਫਿਰ ਖਾ ਲਾਂਗੇ।
ਲੈ ਆਏ।
ਹਾਂ, ਠੀਕ ਹੈ,
ਇੱਕ ਹੋਰ ਵੀ
ਅਸੀਂ ਚਾਰ ਪੰਜ ਜਾਣੇ ਹੈਗੇ ਆ, ਚਾਰ ਪੰਜ ਜਾਣੇ ਖਾ ਕੇ ਜਾਵਾਂਗੇ ਰੋਟੀ।
ਠੀਕ ਹੈ, ਬਹੁਤ ਠੀਕ ਆ।
ਰਾਤ ਇੱਥੇ ਹੀ ਰਹਿਣਾ ਆਪਾਂ।
ਇੱਕ ਹੋਰ ਵੀ ਜਿਹੜੇ ਸਾਡੇ ਬਜ਼ੁਰਗ ਆ ਨਾ, ਅਸੀਂ ਚਾਈਨਾ ਤੇ ਆਏ ਵੇ, ਸਿੰਘਾ ਮਲਾਇਆ ਤੇ ਸਾਡੇ ਬਾਬੇ ਸਿੰਗਾਪੁਰ ਰਹਿੰਦੇ ਤੇ ਉੱਥੇ ਵੀ ਸਾਡੇ ਬੂਆ ਹੀ ਹੋਈਆਂ, ਉਹ ਬਾਪੂ ਨੇ ਸਾਡੇ ਉਰੇ ਆ ਕੇ ਫਿਰ ਉੱਥੇ ਤੇ ਆ ਕੇ ਛੱਡ ਗਏ।
ਹੂੰ। ਅੱਛਾ ਅੱਛਾ। ਹੂੰ
ਉਹ ਜ਼ਮਾਨੇ ਦੇ ਵਿੱਚ 80,000 ਰੁਪਇਆ ਦਾ, 80,000 ਦਾ ਤੋਲੇ ਦਾ ਸੋਨਾ ਲਿਆ, ਉਹ ਲਿਆ ਤੇ ਚਾਂਦੀ ਸੋਨਾ ਲਿਆ ਤੇ ਕਿੰਨਾ ਉਹ ਜ਼ਮਾਨੇ 'ਚ ਸਿੰਘਾ ਮਲਾਇਆ ਸਾਡਾ ਹੁਣ ਵੀ ਜਗ੍ਹਾ ਸ਼ਾਇਦ ਹੈਗੀ ਉੱਥੇ ਵਿੱਚ,
ਹੂੰ।
2 ਕਿੱਲੇ ਥੇ।
ਸਿੰਘਾ 'ਚ, ਸਿੰਗਾਪੁਰ 'ਚ
ਹੁਣ ਵੀ ਹੈਗੀ। ਹਾਂ ਮੁੜ ਕੇ ਗਏ ਨੀ, ਚਿੱਠੀ ਆਉਂਦੀ ਨੇ ਸਾਡੇ।
ਹਾਂ, ਗਏ ਨਹੀਂ ਕੋਈ।
ਚੱਲੀਏ ਫਿਰ ਆਪਾਂ ਸਿੰਗਾਪੁਰ, ਇੱਕ ਅੱਧਾ ਕਿੱਲਾ ਮੇਰੇ ਨਾਂ ਤੇ ਕਰ ਦਿਓ।
ਹਾਂ, ਜਾਣਾ ਹੁਣ
ਹਾਂ
ਨਹੀਂ, ਅੱਜ ਵੀ ਇਹਨਾਂ ਦਾ ਨਾਂ ਬੋਲਦੀ ਆ ਜਗ੍ਹਾ ਉਹ, ਪਰ
ਹਾਂ।
ਕਰੋੜਾਂ ਅਰਬਾਂ ਰੁਪਏ ਜਗ੍ਹਾ ਹੈ, ਗਏ ਨਹੀਂ
ਲੇਕਿਨ ਗਏ ਨਹੀਂ ਆ।
ਮੁੜ ਕੇ ਗਏ ਹੀ ਨਹੀਂ।
ਅੱਛਾ, ਨਹੀਂ ਹੁਣ ਬੇਬੇ ਨੂੰ ਮਨਾ ਲੈਣ ਦਿਓ ਮੈਨੂੰ।
ਆਹੋ, ਮੈਂ ਜਾਊਂਗੀ।
ਬੇਬੇ, ਚੱਲੀਏ ਆਪਾਂ, ਹੈਂ?
ਹਾਂ, ਚਲੋ ਚਲੋ, ਹੋਰ
ਟਿਕਟ ਕਰਾ ਲੈਂਦੇ, ਕੋਈ ਇੱਕ ਅੱਧਾ ਕਿੱਲਾ ਮੈਨੂੰ ਦੇ ਦਿਓ ਸਿੰਗਾਪੁਰ ਤੋਂ।
ਹੈਂ, ਆਹੀ ਬਣਾ ਦੇਣਾ ਸੀ ਥੰਬਨੇਲ ਇਸ ਦਾ
ਹਾਂ,
ਹਾਂ
ਵੀ ਬੇਬੇ ਸਿੰਗਾਪੁਰ 'ਚ ਪਈ ਜ਼ਮੀਨ ਤੇ ਦੇ ਦੇਣੀ ਸਾਨੂੰ ਉਹਨਾਂ ਨੇ।
ਹਾਂਜੀ,
ਹੈ।
ਉਹ ਜਿਹੜੇ ਸਾਡੇ ਬਜ਼ੁਰਗ ਨਾ ਕਹਿੰਦੇ ਤੇ ਬਈ ਜਿਸ ਵੇਲੇ ਨਾ ਅਸੀਂ ਆ ਗਏ ਨਾ ਇਹ
ਠੀਕ ਹੈ ਵਾਹਿਗੁਰੂ।
ਹੂੰ
ਉਹਦੇ ਜੰਗਲ ਜਿਹੜਾ ਹਿਮਾਚਲ ਆ ਨਾ, ਇੱਕ ਟਿੱਬੇ ਹੀ ਆ ਉੱਧਰ, ਉੱਥੇ ਤੇ ਜਿਵੇਂ ਛੱਡ ਕੇ ਆ ਗਏ ਵੀ ਚੱਲ ਅਸੀਂ ਕਿਹੜਾ ਮੁੜ ਕੇ ਆਉਣਾ, ਤੁਸੀਂ ਛੱਡ ਜਾਓ ਕੌਣ ਵੀ ਸਾਡੇ ਤਾਂ ਜਾਂ
ਹੂੰ
ਜਿਹੜਾ ਸਾਡਾ ਦਰਸ਼ਨ ਦਾ ਬਾਬਾ
ਉਰੇ ਆਏ ਨਾ, ਬਾਅਦ ਚਿੱਠੀਆਂ ਆਉਂਦੀਆਂ ਰਹੀਆਂ ਇਹਨਾਂ ਨੂੰ
ਅੱਛਾ।
ਸੀ ਨਾ, ਅਰਜਨ ਮਿਸ਼ਨ ਥਾ ਜਦ ਵੀ ਉਹ
ਵੀ ਤੁਹਾਡੀ ਜ਼ਮੀਨ ਸ਼ਹਿਰ 'ਚ ਆ ਗਈ, ਆ ਜਾਓ।
ਹੂੰ
ਨਾਲੇ ਪੜ੍ਹੇ ਲਿਖੇ ਤੇ ਅਰਜੀ ਵੀ ਸਾਡਾ ਬਾਬਾ ਉਰੇ ਆ ਕੇ ਵੀ।
ਹੂੰ ਅੱਛਾ।
ਅਰਜਨ ਮਿਸ਼ਨ ਥਾ ਪਤਾ ਨਾ ਭੈਣ ਦਾ ਸਹੁਰਾ, ਉਹ ਅਰਜਨ ਮਿਸ਼ਨ ਤਾਂ ਉੱਥੇ ਵੀ ਇੱਥੇ ਵੀ।
ਹੂੰ ਸਿੰਗਾਪੁਰ 'ਚ ਵੀ?
ਹਾਂ, ਤਾਂ ਫੇਰ ਇੱਕ ਮੇਰਾ ਪਤੌਰਾ ਭਲਵਾਨ ਥਾ,
ਅੱਛਾ। ਹੂੰ
ਭਲਵਾਨ ਥਾ।
ਹੂੰ
ਹਾਂ, ਮੇਰੇ ਸਹੁਰਾ ਤਾਂ ਖੇਤੀ ਕਰਦਾ ਤਾ ਵਿਚਾਰਾ,
ਅੱਜ ਦੇ ਨਿਆਣਿਆਂ ਨੂੰ ਪਤਿਓਰਾ ਪਤਾ ਹੀ ਨਹੀਂ। ਕਿਹਨੂੰ ਕਹਿੰਦੇ ਪਤਿਓਰਾ, ਦੱਸਿਓ ਜਰਾ।
ਹਾਂ
ਚਾਚਾ ਜੀ ਨੂੰ, ਤਾਇਆ ਜੀ ਨੂੰ।
ਹਾਂ, ਲਓ ਮੈਂ ਪੁੱਛ ਲਈਏ ਲੋਕਾਂ ਨੂੰ, ਪਤਿਓਰਾ ਹੀ ਨਹੀਂ ਪਤਾ ਕਿਸੇ ਨੂੰ।
ਨਹੀਂ ਪਤਾ ਅੱਜ, ਅੱਜ ਅੱਜ ਨਹੀਂ, ਅੱਜ ਨਹੀਂ ਪਤਾ ਹੈਗਾ, ਅੱਜ ਕੀ ਅੱਜ ਨਹੀਂ।
ਹੈ ਜੀ। ਮੈਂ ਕਿਹਾ ਸੀਗਾ ਕਿ ਮਿੱਸੀ ਦਾਲ ਖਾ ਕੇ ਜਾਣੀ ਹੈ, ਖਾਣੀ ਜ਼ਰੂਰ ਹੈ।
ਠੀਕ ਹੈ, ਬਣਾਓ ਪੁੱਤ,
ਠੀਕ ਆ,
ਕੱਲ੍ਹ ਆ ਜਾਂਗੇ, ਇਹਨਾਂ ਨੂੰ ਕਹਿ ਦਿਓ ਬਸ ਵੀ ਕੱਲ੍ਹ ਬਣਾ ਦਿਓ।
ਲਿਆਣੇ ਬਣਾ ਲਵਾਂਗੇ।
ਹੈ ਜੀ।
ਸਾਡਾ ਤਾਂ ਪੁੱਤ ਜੇ ਇੱਥੇ ਵੀ ਜਾਂ ਲੇਬਰ ਆਉਂਦੀ, ਅਸੀਂ ਮਿੱਸਿਓ ਬਣਾ ਕੇ ਦਾਲ ਮੈਂ ਤਾਂ।
ਹੂੰ ਹੂੰ ਲਓ ਜੀ, ਬੇਬੇ ਨੇ ਸਾਨੂੰ ਦਿੱਤਾ ਨਿਉਤਾ, ਕੱਲ੍ਹ ਆਉਣਾ ਸੀ ਬੇਬੇ ਕੋਲ।
ਚੰਗਾ
ਬੇਬੇ ਦੇ ਹੱਥ ਦੀ ਮਿੱਸੀ ਦਾਲ ਖਾਣੀ ਆਪਾਂ।
ਭਾਈ, ਦਾਲ ਲਿਆ ਦੇ, ਬਣਾ ਦੂੰਗੀ ਪੁੱਤ, ਲਿਆਉਂਗੇ।
ਚਾਰ ਦਾਲ ਇਹ ਲਿਆਉਂਗੇ, ਸਰਪੰਚ ਸਾਹਿਬ ਨੇ ਲਿਆ ਦੇਣੀ ਹੈ।
ਹਾਂ ਲਿਆ ਦੂੰਗਾ, ਲਿਆ ਦੂੰਗਾ।
ਆਹੋ,
ਤੇ ਮਿੱਸੀ ਦਾਲ ਤੇ ਬੇਰੜੇ ਦਾ ਆਟਾ,
ਹਾਂ,
ਹਾਂ ਹਾਂ,
ਠੀਕ ਹੈ ਜੀ, ਉਹਦੀ ਖਾਣੀ ਰੋਟੀ। ਤੁਹਾਨੂੰ ਵੀ ਨਿਉਤਾ, ਤੁਸੀਂ ਵੀ ਆ ਸਕਦੇ ਆ। ਬੜੇ ਕਮੈਂਟ ਕਰਦੇ ਜੀ ਸਾਨੂੰ ਨਹੀਂ ਖਿਲਾਉਂਦੇ, ਖਿਲਾ ਦਾਂਗੇ ਤੁਹਾਨੂੰ। ਬੇਬੇ ਨੂੰ ਮਿਲਣ ਆ ਜਿਓ, ਭਿਓਰੇ ਦੇ ਆ ਬੇਬੇ। ਔਰ ਨਜ਼ਾਰਾ ਆ ਗਿਆ ਬੇਬੇ, ਬਹੁਤ ਸੋਹਣਾ ਲੱਗਿਆ।
ਇੱਕ
ਉਹ ਜਿਹੜੀਆਂ ਚਾਰ ਦਾਲਾਂ ਮਿਲਾ ਕੇ ਮਿੱਸੀ ਦਾਲ ਬਣਾਈ ਨਾ ਦੀ ਤੁਸੀਂ, ਮੇਰੇ ਮੂੰਹ 'ਚ ਹਜੇ ਵੀ ਸਵਾਦ ਆਈ ਜਾਂਦਾ ਉਸਦਾ। ਉਹ ਮਤਲਬ ਸੱਚੀ ਹੈ ਨਾ, ਮੇਰਾ ਦਿਲ ਕਰਦਾ ਵੀ ਹੁਣ ਖਾਣੀ ਉਹ ਖਾਣੀ ਹੈ। ਠੀਕ ਹੈ ਭਾਈ, ਖਾਣੀ ਹੈ ਆਪਾਂ ਨੇ, ਜਿੱਦਾਂ ਮਰਜ਼ੀ ਇੰਤਜ਼ਾਮ ਕਰਿਓ, ਦਾਲ ਖਾਣੀ ਹੈ।
ਠੀਕ
ਨਾਲੇ ਦਾਲ ਬਣਦੀ ਵੀ ਦਿਖਾਣੀ, ਬਣਾ ਦੂੰਗੇ, ਵੀਡੀਓ ਬਣਾ ਲੈਣਾ ਆਪਾਂ ਨੇ।
ਠੀਕ ਹੈ, ਠੀਕ ਹਾਂ।
ਠੀਕ ਹੈ। ਲਓ ਜੀ, ਦਾਲ ਦਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਰਿਓ ਕਮੈਂਟ। ਬੇਬੇ ਦੀ ਗੱਡੀ ਵੀ ਹੈਗੀ ਹੈ, ਇੱਕ ਵਲੌਗ ਬੇਬੇ ਦੀ ਗੱਡੀ ਦਾ ਵੀ।
ਗੱਡੀ ਦੀ ਦੱਸਦੀ ਸਟੋਰੀ, ਇਹ ਲੈ ਗਿਆ ਮੈਨੂੰ ਕੋਈ ਗੱਡੀ ਦਾ ਕੰਮ ਤਾਂ।
ਹੂੰ ਅੱਛਾ।
ਮੈਨੂੰ ਵਕੀਲ ਕਹਿੰਦਾ, ਬੀਬੀ, ਮੈਂ ਕਿਹਾ ਹਾਂ, ਤੇਰੇ ਨਾਲ ਕਿਆ ਚੀਜ਼ ਹੈ?
ਹੂੰ
ਮੈਂ ਕਿਹਾ ਮੁੱਲ ਦੀ ਜ਼ਮੀਨ ਹੈ, ਦਾਦੇ ਲਾਈ ਕੁਛ ਨਹੀਂ ਹੈ, ਸਰਦਾਰ ਦਾ ਕੁਛ ਨਹੀਂ, ਮੇਰਾ ਨਾਂ ਇਹਨਾਂ ਮੁੰਡਿਆਂ ਨਾਂ ਹੈ।
ਅੱਛਾ। ਹੂੰ
ਗੱਡੀ, ਮੈਂ ਗੱਡੀ ਵੀ ਹੈਗੀ ਜ਼ਰੂਰ ਹੈ, ਪਰ ਮੇਰਾ ਨਾਂ ਨਹੀਂ ਹੈਗੀ।
ਹੂੰ
ਕਹਿੰਦਾ ਬਸ ਮਾਈ, ਮੈਂ ਤਾਂ ਤੈਨੂੰ ਦੇਖਦਾ ਥਾ ਤੇ ਮਾਈ ਕਿਆ ਕਹਿੰਦੀ ਹੈ।
ਅੱਛਾ।
ਵਕੀਲ ਸਾਡੇ ਘਰ ਦੇ ਨੂੰ ਜਾਣਦਾ, ਕਹਿੰਦਾ ਮੈਂ ਤਾਂ ਉੱਪਰ ਨੂੰ ਜਾਣਾ। ਕਹਿੰਦਾ ਮਾਈ ਨੇ ਕਹਿਣਾ ਮੇਰਾ ਆ ਕੁਛ ਹੈ, ਮੇਰਾ ਆ ਕੁਛ। ਮੈਂ ਮੁੱਲ ਜ਼ਰੂਰ ਲਈ ਵੀ ਦਾਦੇ ਲਾਈ ਮੇਰੇ ਕੋਲ ਨਹੀਂ ਕੁਛ ਵੀ ਹੈਗਾ, ਮੁੰਡਿਆਂ ਨੂੰ ਦੇ ਦਿੱਤੀ।
ਹਾਂ,
ਵਾਹ ਜੀ ਵਾਹ। ਲਓ ਜੀ, ਲਓ ਜੀ, ਕਰਿਓ ਕਮੈਂਟ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਗੱਲਾਂ ਬਾਤਾਂ। ਔਰ ਬੇਬੇ ਦੀ ਗੱਡੀ ਵੀ ਹੈ, ਅਗਲੇ ਵਲੌਗ 'ਚ ਬੇਬੇ ਦੀ ਗੱਡੀ ਦਿਖਾਵਾਂਗੇ, ਬਣੇ ਰਹੋ, ਬੇਬੇ ਦੀ ਗੱਡੀ ਜ਼ਰੂਰ ਦੇਖਿਓ, ਬੜੀ ਪੁਰਾਣੀ ਗੱਡੀ ਹੈ। ਕਿਆ ਜੀ ਗੱਡੀ ਦਾ ਕਿਆ ਮਾਡਲ ਹੈ?
ਉਹ ਡੀ ਮਾਡਲ ਹੈ ਜੀ ਪੁਰਾਣਾ, 74 ਮਾਡਲ ਹੈ ਜੀ,
1974
1974 ਹੈ ਜੀ।
2847 ਹੈ, 2847,
74 ਮਾਡਲ ਹੈ ਜੀ,
ਨੰਬਰ ਕਿਆ
2847,
2847।
ਇੱਥੇ ਦੁਬਾਰਾ ਬੋਲ ਦਿਓ।
2847।
2847 ਨੰਬਰ ਹੈ।
ਹਾਂਜੀ,
ਅੱਗੇ ਕਿਆ ਲਿਖਿਆ? PUR PUR 2847।
PUR।
2847।
ਲਓ।